ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜ੍ਹੇ ਆ ਬਾਈ ਜੀ ਆਪਾਂ ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ, ਬਾਈ ਸੇਵਕ ਸਿੰਘ ਸਰਾਂ ਦੇ ਘਰੇ ਖੜ੍ਹੇ ਆ ਬਾਈ ਦੇ। ਤੇ ਬਾਈ ਕੋਲੇ ਆ ਦੂਜੇ ਸੂਏ ਸੂਈ ਹੋਈ ਗਾਂ ਵਿਕਾਊ ਆ ਬਾਈ ਜੀ। 12 ਲੀਟਰ ਦੁੱਧ ਹੈ ਥੱਲੇ। ਬਾਈ ਕਹਿੰਦਾ ਸਕਦੀ ਆ ਤਸੱਲੀ ਕਰਕੇ ਚੋ ਕੇ ਲੈ ਜਿਓ। ਤੇ ਆਹ ਬੱਸਾ ਇਹਦੇ ਮਗਰ। ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ। ਆਪਦੀ ਤਸੱਲੀ ਕਰਕੇ ਚੈੱਕ ਕਰਕੇ ਲਿਜਾ ਸਕਦੇ ਹੋ। ਦੂਜੇ ਸੂਏ ਸੂਈ ਹੋਈ ਆ, 12 ਲੀਟਰ ਦੁੱਧ ਦੱਸਦਾ ਬਾਈ। ਇਧਰ ਨੂੰ ਮਾੜੀ। ਤੇ ਇੱਕ ਆਹ ਛੋਟਾ ਜਿਹਾ ਯਾਰ ਇਹਦੇ ਆ ਲੱਤ ਤੇ ਗੁੰਮਾ ਜਿਹਾ ਵੀ ਹੈ, ਜਮਾਂਦਰੂ ਹੀ ਹੈ ਇਹ, ਕੋਈ ਡਰ ਵਾਲੀ ਗੱਲ ਤਾਂ ਹੈ ਨਹੀਂ। ਬਾਕੀ ਤੁਸੀਂ ਤਸੱਲੀ ਕਰਕੇ ਆਪਦੇ ਘਰੇ ਆ ਕੇ ਲਿਜਾ ਸਕਦੇ ਹੋ। ਜਿਹੜਾ ਬਾਈ ਦਾ ਨੰਬਰ ਆ 78371 93001 ਆ, ਤੇ ਗੱਲਬਾਤ ਕਰਕੇ ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ। ਦੂਜੇ ਸੂਏ ਸੂਈ ਹੋਈ ਆ, ਮਗਰ ਬੱਸਾ ਬਾਈ ਜੀ, 2 ਕੁ ਮਹੀਨੇ ਹੋਏ ਆ ਸੂਈ ਨੂੰ, 12 ਲੀਟਰ ਦੁੱਧ ਆ। ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।